ਹਾਂਜੀ ਦੋਸਤੋ, ਆਪਾਂ ਖੜ੍ਹੇ ਆਂ ਖਨੌਰੀ ਬਾਰਡਰ ਤੇ। ਅੱਜ ਦੀਆਂ ਤਸਵੀਰਾਂ ਤੁਹਾਨੂੰ ਵਿਖਾਉਣੇ ਆ ਜੀ। ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀਰ ਆਪੋ ਆਪਣੇ ਰੈਣ ਬਸੇਰਿਆਂ ਦੇ ਵਿੱਚ ਬੈਠੇ ਨੇ ਤੇ ਜਿਹੜੀ ਸਰਕਾਰ ਕਿਸਾਨਾਂ ਦੇ ਉੱਤੇ ਜ਼ੁਲਮ ਢਾਇਆ, ਕਿੰਨਾ ਕਹਿਰ ਢਾਇਆ ਜੀ। ਤੇ ਸ਼ਾਂਤਮਈ ਢੰਗ ਨਾਲ ਵੇਖੋ, ਹਰ ਇੱਕ ਟਰਾਲੀ ਤੇ ਝੰਡੇ ਉੱਡਦੇ। ਇਹ ਕੋਟ ਬੁੱਢਾ ਜਥੇਬੰਦੀ, ਇੱਧਰ ਹੋਰ ਵੀ ਬਾਕੀ ਇੱਧਰ ਸਿੱਧੂਪੁਰ ਵਾਲੇ ਤੇ ਬਾਕੀ ਪ੍ਰਧਾਨ ਸਾਹਿਬ, ਆਪਾਂ ਉਹਨਾਂ ਨਾਲ ਵੀ ਜਾਣਕਾਰੀ ਸਾਂਝੀ ਕਰਦੇ ਆਂ। ਵੇਖੋ ਅੰਦਰ ਬੈਠੇ ਆ ਜੀ ਆਪਣੀ ਰੈਣ ਬਸੇਰੇ ਦੇ ਵਿੱਚ, ਬਹੁਤ ਚੜ੍ਹਦੀ ਕਲਾ ਨਾਲ ਬੈਠੇ ਹੋਏ ਆ ਬਜ਼ੁਰਗ। ਤੇ ਆਜੋ ਆਪਾਂ ਉਹਨਾਂ ਤੋਂ ਜਾਣਦੇ ਆਂ ਵੀ ਕਿਵੇਂ ਇਹ ਅੰਦੋਲਨ ਚੱਲ ਰਿਹਾ ਹੈ ਤੇ ਕੀ ਗੱਲਬਾਤ ਆ। ਵੇਖੋ ਚੜ੍ਹਦੀ ਕਲਾ ਦੇ ਵਿੱਚ ਜਿਹੜੇ ਯੋਧੇ ਬੈਠੇ ਹੋਏ ਆ ਜੀ, ਸਾਰੀ ਗੱਲਬਾਤ ਆਪਾਂ ਜਾਣਾਂਗੇ ਇਹਨਾਂ ਬਜ਼ੁਰਗਾਂ ਕੋਲੋਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਕੀ ਹਾਲ ਚਾਲ ਹੈ ਬਾਈ ਜੀ?
ਠੀਕ ਹੈ ਜੀ, ਚੜ੍ਹਦੀ ਕਲਾ।
ਤੇ ਕਿਵੇਂ ਚੱਲ ਰਹੇ ਆ ਮੋਰਚੇ ਬਾਬਾ ਜੀ?
ਬੜਾ ਵਧੀਆ ਜੀ, ਕਿਰਪਾ ਮਹਾਰਾਜ ਦੀ।
ਹਾਂਜੀ, ਹਾਂਜੀ। ਤੇ ਕਿਵੇਂ ਆਪਦੇ ਫਿਰ ਰੈਣ ਬਸੇਰੇ ਕਿਦਾਂ, ਵੇਖੋ ਸਵਰਗ ਦੀ ਕੀ ਆਂਹਦੇ ਹੁੰਦੇ ਆ?
ਨਹੀਂ, ਬਹੁਤ ਵਧੀਆ, ਮਹਾਰਾਜ ਨੇ ਕਿਰਪਾ ਕੀਤੀ ਹੈ, ਬੈਠੇ ਠਾਠ
ਮੌਜਾਂ ਲੈਨੇ ਆਂ।
ਬਿਲਕੁਲ।
ਉਹ ਨਾਲੇ ਵਾਹਿਗੁਰੂ ਵਾਹਿਗੁਰੂ ਕੀਤੀ ਜਾਂਦੇ, ਨਾਲੇ ਆਪਦਾ ਗੁਰੂ ਦਾ ਲੰਗਰ ਇੱਥੇ ਵਾਧੂ, ਵਾਧੂ।
ਕਿਸੇ ਗੱਲ ਦਾ ਘਾਟਾ ਹੀ ਨਹੀਂ।
ਤੋਟ ਹੀ ਨਹੀਂ ਜੀ। ਗੁਰੂ ਕਾ ਬਾਬੇ ਨਾਨਕ ਦੇ ਲੰਗਰ ਕਿਵੇਂ ਚੱਲ ਰਹੇ ਆ ਜੀ ਇੱਥੇ?
ਵਾਧੂ ਗੱਫੇ।
ਥਾਂ ਥਾਂ ਤੇ ਲੰਗਰ ਵਾਧੂ, ਕਿਰਪਾ ਮਹਾਰਾਜ ਦੀ।
ਚਾਵਾਂ, ਮਠਿਆਈਆਂ, ਖੀਰਾਂ, ਦੁੱਧ।
ਹਾਂਜੀ।
ਸਭ ਕੁਝ।
ਵਾਧੂ ਮਹਾਰਾਜ ਦਾ, ਗੁਰੂ ਨਾਨਕ ਨੇ 13 13 ਹੀ ਤੋਲਤਾ ਹੈ।
ਬਿਲਕੁਲ ਜੀ, ਬਿਲਕੁਲ। ਤੇ ਬਾਬਾ ਜੀ ਵੇਖੋ ਆਪਣੇ, ਕਿਉਂਕਿ ਆਪਾਂ ਜਿਹੜਾ ਇਹਨਾਂ ਨੇ ਬਾਰਡਰ ਲਾ ਦਿੱਤੇ ਆ, ਤੁਸੀਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜਾ ਰਹੇ ਸੀ, ਜੋ ਇਹ ਸਰਕਾਰ ਨੇ ਕੀਤਾ, ਕੀ ਤੁਹਾਡਾ ਕਿਸ ਨਜ਼ਰ ਨਾਲ ਦੇਖਦੇ ਆ ਜੀ?
ਅਸੀਂ ਤੇ ਇਹ ਆਹਨੇ ਵੀ ਜਿਹੜਾ ਵੀ ਕੀਤਾ, ਇਹਨਾਂ ਧੱਕਾ ਕੀਤਾ। ਬਾਕੀ ਇਹਨਾਂ ਕੋਲ ਆਰਐਸਐਸ ਦੇ ਬੰਦੇ ਨੇ ਜਿਨ੍ਹਾਂ ਨੇ ਸਾਡੇ ਟਰੈਕਟਰ ਭੰਨੇ ਨੇ, ਹਾਂਜੀ। ਜਿਨ੍ਹਾਂ ਨੇ ਸਾਡਾ ਨੁਕਸਾਨ ਕੀਤਾ। ਕੋਈ ਇਹਨਾਂ ਦੇ ਆਪ ਦੀ ਤਾਂ ਜ਼ਰੂਰਤ ਨਹੀਂ ਪੈਂਦੀ ਆਉਣ ਦੀ, ਤੇ ਜਿਹੜੇ ਗੁੰਡੇ ਛੱਡੇ ਨੇ, ਜਿਹੜੇ ਮਤਲਬ ਪੈਸੇ ਲੈ ਕੇ ਕੰਮ ਕਰਦੇ ਨੇ। ਹਾਂਜੀ। ਇਹ ਪੈਸੇ ਲੈ ਕੇ ਗੌਰਮੈਂਟ ਦੇ ਜਿਹੜੇ ਟੌਟ ਨੇ, ਉਹ ਇਹ ਗਲਤ ਕੰਮ ਕਰਦੇ ਨੇ। ਟਰੈਕਟਰਾਂ ਦਾ ਕੀ ਦੋਸ਼ ਸੀ? ਬੰਦਿਆਂ ਦਾ ਦੋਸ਼ ਹੁੰਦਾ, ਟਰੈਕਟਰ ਦਾ ਕੀ ਦੋਸ਼ ਹੈ?
ਬਿਲਕੁਲ ਜੀ,
ਟਰੈਕਟਰ ਇਹਨਾਂ ਭੰਨੇ, ਕਾਰਾਂ ਭੰਨੀਆਂ, ਐਂਬੂਲੈਂਸਾਂ ਭੰਨੀਆਂ, ਜਿਹੜੀ ਐਦੋਂ ਬੰਦਾ ਗਿਰਿਆ ਕੀ ਹੋ ਸਕਦਾ? ਜਿਨ੍ਹਾਂ ਨੇ ਜਿਹੜੀ ਦਵਾਈ ਦੁਸ਼ਮਣ ਦਾ ਵੀ ਇਲਾਜ ਕਰਦੀ ਹੈ ਤੇ ਸੱਜਣ ਦਾ ਵੀ ਇਲਾਜ ਕਰਦੀ ਹੈ। ਜੀ। ਤੇ ਉਹਨਾਂ ਉਹ ਭੰਨ ਦਿੱਤੀਆਂ ਨੇ ਤੇ ਸਾਡੇ ਵੀ ਕੀ ਲੱਗਦੇ ਨੇ ਹਿਸਾਬ ਨਾਲ।
ਬਿਲਕੁਲ ਜੀ, ਬਿਲਕੁਲ।
ਇਹ ਸਰਕਾਰਾਂ ਜਿਹੜੀਆਂ ਨੇ ਤੁਲੀਆਂ ਨੇ ਵੀ ਮਤਲਬ ਵੀ ਇਹਨਾਂ ਨੂੰ ਰਫਾ ਦਫਾ ਕਰੀਏ, ਉਹ ਰਫਾ ਦਫਾ ਤਾਂ ਉਦੋਂ ਹੀ ਹੋਣਗੇ ਜਿੱਦਣ ਕੋਈ ਪਤਾ ਲੱਗੇਗਾ।
ਬਿਲਕੁਲ ਜੀ, ਬਿਲਕੁਲ।
ਇਹ ਆ ਸਾਡਾ ਟਾਕਰਾ ਇਹਨਾਂ ਦੇ ਨਾਲ ਕਿਵੇਂ ਹੋ ਸਕਦਾ ਹੈ? ਜਿੱਥੇ ਤੋਪਾਂ ਤੇ ਬੰਦੂਕਾਂ ਦਾ ਚੱਲਦਾ ਹੈ, ਦੌਰ ਚੱਲਦਾ ਤੇ ਉੱਥੇ ਸਾਡੇ ਇਹ ਝੰਡੇ ਤੇ ਡੰਡੇ ਨਾਲ ਤੇ ਫਿਰ ਉਹ ਤੇ ਓਨਾ ਕੁ ਹੁੰਦਾ ਨਾ ਜਿੰਨਾ ਕੁ ਅਸੀਂ ਆਪਣੀ ਆਪ ਦੀ ਸੰਭਾਲ ਕਰ ਸਕਦੇ।
ਹਾਂਜੀ, ਬਚਾਅ ਹੀ ਕਰਨ
ਬਚਾਅ ਕਰ ਸਕਦੇ ਹਾਂ। ਬਾਕੀ ਸਾਡਾ ਬਚਾਅ ਜਿਹੜਾ ਤਕਰੀਬਨ ਇਹ ਹੈ ਵੀ ਇਹ ਸਾਰੇ ਸ਼ਾਂਤਮਈ ਢੰਗ ਨਾਲ ਚੱਲਦਾ ਪਿਆ, ਸ਼ਾਂਤਮਈ ਢੰਗ ਵੀ ਇਹਨਾਂ ਨੂੰ ਚੰਗਾ ਨਹੀਂ ਲੱਗਾ।
ਬਿਲਕੁਲ ਜੀ, ਬਿਲਕੁਲ।
ਜਿੰਨੇ ਗੋਲੇ ਤੇ ਜਿੰਨਾ ਕੁਛ ਇਹਨਾਂ ਵਰਸਾਇਆ ਵੀ ਇਹਨਾਂ ਕੋਈ ਇਹ ਨਹੀਂ ਨਾ ਵੇਖਿਆ ਵੀ ਸਾਡਾ ਮੁਲਕ ਆ। ਇਹਨਾਂ ਨੇ ਵੇਖ ਲਿਆ ਵੀ ਬਾਹਰੋਂ ਆਏ ਨੇ, ਪਤਾ ਨਹੀਂ ਇਹਨਾਂ ਨੂੰ ਕੁੱਟ ਕੱਟ ਕੇ ਭਜਾ ਦਿੰਦੇ ਇਹਨਾਂ ਨੂੰ ਹੁਣੇ।
ਬਿਲਕੁਲ ਜੀ।
ਇਸ ਕਰਕੇ ਹੀ ਆਹਨੇ ਆਂ, ਪਹਿਲੇ ਨੰਬਰ ਤੇ ਆ ਸਾਨੂੰ ਮੋਦੀ ਤੇ ਇਸ ਗੱਲ ਦੀ ਵੀ ਜਿਹੜਾ ਮੋਦੀ ਗੁਰੂ ਨਾਨਕ ਦੇਵ ਦੇ ਗੁਰਪੁਰਬ ਤੇ ਜਿਹਨੇ ਸਾਰੀ ਦੁਨੀਆ ਨੂੰ ਸਾਜਿਆ, ਜਿਹਨੇ ਸਾਨੂੰ ਸਿੱਧੇ ਰਸਤੇ ਲਾਇਆ ਸਿੱਖੀ ਦੇ ਤੌਰ ਤੇ, ਉਹ ਗੁਰੂ ਨਾਨਕ ਦੇਵ ਦੇ ਆਪਣਾ ਗੁਰਪੁਰਬ ਤੇ ਇਹਨੇ ਨੇ ਇਹ ਸਾਨੂੰ ਉਦੋਂ ਵਿਸ਼ਵਾਸ ਦਿੱਤਾ ਵੀ ਮੈਂ ਤੁਹਾਡੀਆਂ ਮੰਗਾਂ ਮੰਨ ਲਈਆਂ। ਜੇ ਮੰਗਾਂ ਇਹਨੇ ਮੰਨ ਲਈਆਂ ਨੇ, ਫੇਰ ਸਾਨੂੰ ਇਹ ਦੂਜੀ ਵਾਰੀ ਕਿਉਂ ਇਹਨੇ ਜਵਾਬ ਦਿੱਤਾ ਹੈ? ਜਿਹੜਾ ਬੰਦਾ ਮੁੱਕਰ ਹੁੰਦਾ, ਉਹਨੂੰ ਕੌਣ ਕੀ ਆਂਹਦੇ ਨੇ ਲੋਕ? ਐਡਾ ਹੀ ਗੰਦਾ ਬੰਦਾ ਪ੍ਰਧਾਨ ਮੰਤਰੀ ਅੱਜ ਤੱਕ ਦੁਨੀਆ ਤੇ ਆਇਆ ਤੇ ਨਾ ਅਗਾਂਹ ਆਉਣਾ ਹੀ ਆ।
ਬਿਲਕੁਲ ਜੀ।
ਇਹਨੂੰ ਲੋਕਾਂ ਦੀ ਸ਼ਨਾਖਤ ਹੀ ਨਹੀਂ ਹੈਗੀ ਵੀ ਇੱਕ ਜਿਹੜੇ ਕਰੋੜਾਂਪਤੀ ਉਹਨਾਂ ਦੀ ਤੇ ਸਾਰੀ ਫੇਵਰ ਕਰਦਾ। ਤੇ ਜਿਹੜੇ ਗਰੀਬ ਆਦਮੀ ਜਿਹੜੇ ਜੂਝਦੇ ਪਏ ਨੇ।
ਬਿਲਕੁਲ ਜੀ, ਬਿਲਕੁਲ।
ਘਰਾਂ ਦੇ ਵਿੱਚੋਂ ਕੋਈ ਟਾਈਮ ਕਿਸੇ ਦਾ ਨਿਕਲਦਾ ਨਹੀਂ, ਪਰ ਹੁਣ ਇੱਕ ਜਿਹੜੀ ਆਪਣੀ ਆਪਸ ਵਿੱਚ ਦੀ ਜੇ ਆਪਣਾ ਜਿਹੜੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ, ਉਹ ਬੰਦਾ ਨਹੀਂ ਘਰ ਬਹਿ ਸਕਦਾ, ਭਾਵੇਂ ਕੋਈ ਪਿਆ ਹੋਵੇ।
ਬਿਲਕੁਲ ਜੀ, ਬਿਲਕੁਲ।
ਜਿਸ ਬੰਦੇ ਦੀ ਜ਼ਮੀਰ ਮਰੀ ਆ, ਉਹ ਤਾਂ ਘਰ ਬੈਠੇ 100 ਵਾਰ ਬਹਿ ਜੇ।
ਵਾਹ ਜੀ ਵਾਹ।
ਪਰ ਜਿਹਦੀ ਜ਼ਮੀਰ ਥੋੜ੍ਹੀ ਕੰਮ ਕਰਦੀ, ਉਹ ਨਹੀਂ ਬਹਿ ਸਕਦਾ। ਇਸ ਕਰਕੇ ਅਸੀਂ ਆਹਨੇ ਆਂ ਵੀ ਇਹ ਸਰਕਾਰ ਜਿਹੜੀ ਆ, ਇਹ ਕੰਮ ਵੇਖੋ ਜੀ, ਸਾਨੂੰ ਇਹ ਪਤਾ, ਜਿਹਨੂੰ ਲੋੜ ਵੋਟਾਂ ਦੀ ਨਹੀਂ, ਉਹ ਨਫ਼ਰਤ ਲੋਕਾਂ ਤੋਂ ਕਰਦਾ। ਇਹਨਾਂ ਨੂੰ ਵੋਟਾਂ ਦੀ ਲੋੜ ਨਹੀਂ, ਇਹਨਾਂ ਨੂੰ ਮਸ਼ੀਨਾਂ ਦੀ ਲੋੜ ਆ। ਇਹ ਜਿਹੜੀਆਂ ਆਪਣੀਆਂ ਮਸ਼ੀਨਾਂ ਤੇ ਇਹ ਜਿੱਤਦੇ ਨੇ। ਜੇ ਮਸ਼ੀਨਾਂ ਨਾ ਅੱਜ ਪੇਪਰਾਂ ਦੇ, ਸਾਡੇ ਪੇਪਰਾਂ ਤੇ ਅੱਜ ਵੋਟਾਂ ਪੈਣਗੀਆਂ ਤੇ ਇਹ ਹਾਰਨਗੇ।
ਬੈਲਟ ਪੇਪਰ
ਜੇ ਬੈਲਟ ਪੇਪਰਾਂ ਤੇ ਹੋਣਗੀਆਂ, ਫੇਰ ਹਾਰਨਗੇ।
ਬਿਲਕੁਲ ਜੀ, ਬਿਲਕੁਲ।
ਜਿਹੜੇ ਮਤਲਬ ਇਹ ਮਸ਼ੀਨਾਂ ਨਾਲ ਜਿੱਤਦੇ, ਸ਼ਰੇਆਮ ਨੰਗੀਆਂ ਹੋ ਚੁੱਕੀਆਂ, ਸੈਂਟਰ ਦੇ ਵਿੱਚ ਹੋ ਗਈਆਂ, ਆਪਣੀ ਲੋਕ ਸਭਾ 'ਚ ਨੰਗੀਆਂ ਕਰ ਦਿੱਤੀਆਂ, ਸਾਰਾ ਕੁਝ ਹੋ ਗਿਆ।
ਬਿਲਕੁਲ ਜੀ।
ਸਾਰੀ ਦੁਨੀਆ ਦੇ ਸਾਹਮਣੇ ਆ ਵੀ ਮਸ਼ੀਨਾਂ ਨਾਲ ਜਿੱਤਦੇ ਆ।
ਬਿਲਕੁਲ ਜੀ।
ਜਿਹੜਾ ਮਸ਼ੀਨਾਂ ਨਾਲ ਜਿੱਤਦਾ, ਉਹਨੇ ਕਾਹਦਾ ਹਾਰਨਾ ਤੇ ਉਹਨੂੰ ਕੀ ਲੋਕਾਂ ਦੀ ਲੋੜ ਵੀ ਕੀ ਆ?
ਬਿਲਕੁਲ ਜੀ, ਬਿਲਕੁਲ।
ਉਹਨਾਂ ਨੂੰ ਲੋਕਾਂ ਦੀ ਲੋੜ ਨਹੀਂ ਹੈਗੀ ਜਿਹਨੇ ਮਸ਼ੀਨਾਂ ਨਾਲ ਜਿੱਤਣਾ।
ਬਿਲਕੁਲ ਜੀ।
ਲੋਕਾਂ ਨੂੰ ਲੋੜ ਉਹਦੀ ਆ ਜਿਹਨੇ ਵੋਟਾਂ ਲੈਣੀਆਂ।
ਵੋਟਾਂ
ਇਹਨਾਂ ਵੋਟਾਂ ਸਾਡੇ ਤੋਂ ਮੰਗਣ ਆਉਂਦੇ ਨਹੀਂ। ਹੁਣ ਇਹ ਮਗਰਲੇ ਇਲੈਕਸ਼ਨ 'ਚ ਜਿਹੜੇ ਪੰਜਾਂ ਸੂਬਿਆਂ ਦਾ ਹੋਇਆ, ਉਹਦੇ ਵਿੱਚ ਇਹਨਾਂ ਕਿਉਂ ਜਿੱਥੇ ਪਿੰਡ 'ਚ ਗਏ, ਮੋਦੀ ਸਾਹਿਬ ਗਏ ਨੇ, ਉੱਥੇ ਪਤਾ ਕੀ ਬੋਲਦੇ ਰਹੇ ਨੇ? ਉੱਥੇ ਬੋਲਦੇ ਰਹੇ, ਮੈਂ ਵੋਟਾਂ ਲੈਣ ਨਹੀਂ ਆਇਆ, ਮੈਂ ਤਾਂ ਤੁਹਾਡੇ ਤੋਂ ਵਧਾਈ ਦਾ ਪਾਤਰ ਆ, ਤੁਸੀਂ ਮੈਨੂੰ ਵਧਾਈ ਦੇਣੀ ਆ ਜਿੱਦਣ ਸਾਨੂੰ ਜਿੱਤਿਆਂ ਦੀ, ਵੀ ਅਸੀਂ ਜਿੱਤੇ ਆ।
ਬਿਲਕੁਲ ਜੀ।
ਇਹਨੂੰ ਕਿਵੇਂ 2-3 ਮਹੀਨੇ ਪਹਿਲਾਂ ਕਿਵੇਂ ਪਤਾ ਲੱਗ ਗਿਆ ਵੀ ਮੈਂ ਜਿੱਤਣਾ?
ਜਿੱਤਣਾ, ਬਿਲਕੁਲ ਜੀ, ਬਿਲਕੁਲ।
ਅਸੀਂ ਇਹ ਗੱਲ ਤੋਂ ਹੈਰਾਨ ਆ ਵੀ ਇਹ ਜਿਹੜਾ ਜੇ ਇਹਨੂੰ ਇਹ ਪਤਾ ਹੈ ਵੀ ਅਸੀਂ ਵੋਟਾਂ ਅਸੀਂ ਜਿੱਤਣਾ, ਤੂੰ ਵੋਟਾਂ ਆਖਣ ਵੀ ਨਹੀਂ ਗਿਆ, ਤੂੰ ਕਿਵੇਂ ਘਰ ਬੈਠਾ ਜਿੱਤ ਲੇਗਾ?
ਜਿੱਤ ਲੇਗਾ, ਬਿਲਕੁਲ ਜੀ।
ਇਸ ਕਰਕੇ ਇਹਨਾਂ ਦੀ ਜਿਹੜੀ ਮਸ਼ੀਨਾਂ ਨੇ, ਉਹ ਵੱਡੇ ਘਰਾਣਿਆਂ ਨੇ ਇਹਨਾਂ ਦਾ ਜੋੜ ਮੋਲ ਕੀਤਾ ਹੈ, ਉਹਨਾਂ ਨੂੰ ਸਾਰਾ ਕੁਝ ਦਿੱਤੀ ਜਾਂਦਾ, ਉਹਨਾਂ ਦੇ ਕਰਜ਼ੇ ਮਾਫ ਕੀਤੀ ਜਾਂਦੇ, ਇਹਨਾਂ ਗਰੀਬਾਂ ਬਾਰੇ ਪਤਾ ਹੀ ਨਹੀਂ ਵੀ ਇਹ ਗਰੀਬ ਵਿਚਾਰੇ ਕਿਵੇਂ ਦੌਰ ਥਾਣੀ ਲੰਘਦੇ ਨੇ। ਅਸੀਂ ਪੈਲੀਆਂ ਜਿਹੜੀਆਂ ਜ਼ਿਮੀਂਦਾਰਾਂ ਨੇ ਬਣਾਈਆਂ, ਇਹਨਾਂ ਨੂੰ ਪਤਾ ਹੀ ਨਹੀਂ ਵੀ ਕੰਜਰਾਂ ਨੂੰ ਬਣਾਈਆਂ ਕਿੰਨੇ ਆ।
ਕਿੰਨੇ, ਹਾਂ।
ਕਿਵੇਂ ਟੋਏ ਟਿੱਬੇ ਪੂਰ ਪੂਰ ਕੇ ਸਾਡੇ ਜਿਹੜੇ 100-100 ਫੁੱਟ ਉੱਚੇ ਟਿੱਬੇ ਸੀ, ਅੱਜ ਤੁਸੀਂ ਇਹਨਾਂ ਦੇ ਵੇਖੋ, ਤੁਹਾਨੂੰ ਟਿੱਬਾ ਨਹੀਂ ਕਿਤੇ ਲੱਭੇਗਾ।
ਬਿਲਕੁਲ ਜੀ, ਬਿਲਕੁਲ।
ਲੋਕਾਂ ਨੇ ਪਹਿਲਾਂ ਇਕੱਠੇ ਕੀਤੇ, ਇਕੱਠੇ ਕਰਕੇ ਮੁੜ ਕੇ ਜੇਸੀਬੀਆਂ ਲਾ ਕੇ ਤੇ ਮੁੜ ਕੇ ਇਹਨਾਂ ਨੂੰ ਚੁੱਕਿਆ ਤੇ ਚੁੱਕ ਕੇ ਤੇ ਪੈਲੀਆਂ ਬਣਾਈਆਂ ਤੇ ਹੁਣ ਇਹ ਆਂਹਦੇ ਵੀ ਤੇ ਇਹਨਾਂ ਨੂੰ ਦਬਦਾ ਕੱਢ ਦਈਏ, ਕੱਢ ਕਿੱਧਰ ਦਈਏ?
ਬਿਲਕੁਲ ਜੀ।
ਜਾਣਗੇ ਕਿੱਧਰ ਇਹ ਭਲਾ?
ਬਿਲਕੁਲ ਜੀ, ਬਿਲਕੁਲ।
ਇਹਦਾ ਜਿੰਨਾ ਚਿਰ ਜਾਂ ਤਾਂ ਤੂੰ ਨਹੀਂ ਤੇ ਜਾਂ ਮਤਲਬ ਜ਼ਿਮੀਂਦਾਰ ਨਹੀਂ ਹੈਗੇ।
ਹਾਂਜੀ, ਹਾਂਜੀ।
ਓਨਾ ਚਿਰ, ਜਿੰਨਾ ਚਿਰ ਇਹਨਾਂ ਦੇ ਅਹਿਸਾਸ ਨੇ, ਓਨਾ ਚਿਰ ਤਾਂ ਮੋਦੀ ਸਾਹਿਬ ਤੂੰ ਝਾਕ ਵੀ ਨਹੀਂ ਸਕਦਾ।
ਬਿਲਕੁਲ ਜੀ, ਬਿਲਕੁਲ।
ਉਦੋਂ ਆਵੀਂ ਜਦੋਂ ਇਹ ਮਰ ਗਏ।
ਬਿਲਕੁਲ ਜੀ।
ਓਨਾ ਚਿਰ ਇਹ ਇੱਧਰ ਤੂੰ
ਧਿਆਨ ਨਾ ਕਰੀਂ।
ਇਸ ਕਰਕੇ ਹੀ ਆ ਨਾ ਵੀ ਇਹੋ ਜਿਹੀਆਂ ਸਰਕਾਰਾਂ ਆਉਣ ਦੇ ਨਾਲੋਂ ਲੋਕਾਂ ਨੂੰ ਵੀ ਅਪੀਲ ਕਰਦੇ ਆ ਜੀ ਵੀ ਵੋਟ ਪਾਉਣੀ ਜੇ, ਹਾਂ, ਤੇ ਸਮਝ ਸੋਚ ਕੇ ਪਾਓ ਵੀ ਅਸੀਂ ਪਾਉਣੀ ਕਿੱਥੇ ਆ।
ਜੀ, ਜੀ, ਜੀ।
ਜੇ ਅੱਗੇ ਭਗਵੰਤ ਮਾਨ ਨੂੰ ਅੰਨ੍ਹੇਵਾਹ ਪਾਤੀਆਂ, 90 ਸੀਟਾਂ ਜਿਤਾਤੀਆਂ ਨੇ।
ਹਾਂਜੀ, ਹਾਂਜੀ।
ਤੇ ਤੁਹਾਨੂੰ ਆਹ ਫਲ ਮਿਲ ਡਿਆ, ਉਹ ਵੀ ਆਪਦੇ ਹੰਕਾਰ ਚ ਮਰ ਗਏ ਨੇ।
ਬਿਲਕੁਲ ਜੀ।
ਬਾਹਰ ਗਏ ਤੇ ਉਹਨਾਂ ਜੁੱਤੀਆਂ ਪਈਆਂ ਨੇ ਬਾਹਰੋਂ ਪੰਜਾਂ ਸਾਰਿਆਂ ਸੂਬਿਆਂ ਚੋਂ। ਉਹਨਾਂ ਨੂੰ ਵੋਟ ਨਹੀਂ ਮਿਲੀ। ਹੁਣ ਕਿੱਧਰ ਕੀ ਗੱਲ, ਹੁਣ ਕੇਜਰੀਵਾਲ ਕਿੱਧਰ ਗਿਆ ਚਲਾ?
ਬਿਲਕੁਲ ਜੀ, ਬਿਲਕੁਲ।
ਹੁਣ ਕੇਜਰੀਵਾਲ ਨੂੰ ਕੋਈ ਚੇਤਾ ਭੁੱਲ ਗਿਆ?
ਬਿਲਕੁਲ ਜੀ,
ਵੀ ਮੈਂ ਆਪਣਾ ਦੂਜਾ ਮੈਂ ਕਿਉਂ ਇੱਥੇ ਹਾਰ ਗਿਆ?
ਬਿਲਕੁਲ ਜੀ।
ਇੱਥੇ ਠੀਕ ਹੈ, ਸਾਡੇ ਲੋਕ ਤਪੇ ਸੀ, ਕੋਈ ਕਾਂਗਰਸ ਵੀ ਤੋਂ ਔਖੇ, ਕੁਝ ਅਕਾਲੀਆਂ ਤੋਂ ਔਖੇ ਸੀ। ਉਹਨਾਂ ਨੇ ਚੁੱਕ ਕੇ ਵੋਟਾਂ ਪਾਤੀਆਂ ਤੇ ਇਹਨਾਂ ਦੇ ਇਰਾਦੇ ਵੀ ਕੋਰੇ ਅਸੀਂ ਕੀ ਬਣ ਗਏ ਹਾਂ।
ਬਿਲਕੁਲ ਜੀ, ਬਿਲਕੁਲ।
ਗੱਲ ਕਰ ਵੇਖੋ, ਜਿਹੜੀਆਂ ਨੌਕਰੀਆਂ ਨੇ ਸਾਡੇ ਬੰਦਿਆਂ ਨੂੰ ਕੱਢ ਕੇ ਤੇ ਲਿਆ ਕੇ ਭਈਆਂ ਨੂੰ ਬਹਾ ਤਾ, ਇਹ ਕਿੱਧਰ ਦੀ ਗੱਲ ਆ?
ਬਿਲਕੁਲ ਜੀ, ਬਿਲਕੁਲ।
ਜਿੱਥੇ ਜਿੱਥੇ ਨੌਕਰੀਆਂ ਸੀ, ਇਹਨੂੰ ਪੁੱਛ ਵੀ ਵੋਟਾਂ ਤਾਂ ਤੂੰ ਪੰਜਾਬ ਤੋਂ ਲਈਆਂ ਨੇ।
ਹਾਂਜੀ, ਹਾਂਜੀ।
ਵੋਟਾਂ ਲੈ ਕੇ ਪੰਜਾਬ ਤੋਂ ਤੇ ਲਿਆ ਕੇ ਅਫਸਰ ਜਿਹੜੇ ਤੂੰ ਭਈਏ ਬਹਾ ਤੇ ਨੇ।
ਬਿਲਕੁਲ ਜੀ,
ਜਿਹੜੇ ਸਾਡੇ ਪਿੰਡ 'ਚ, ਸਾਡੇ ਮੁਲਕ ਦੇ ਵਿੱਚ ਕੋਈ ਅਫਸਰ ਨਹੀਂ ਬਣ ਸਕਦਾ।
ਹਾਂ, ਆਪਾਂ ਬੈਂਕਾਂ 'ਚ ਵੇਖਦੇ ਆਂ, ਭਈਏ ਹੀ ਭਈਏ, ਭਈਏ ਨਜ਼ਰ ਆਉਂਦੇ ਆ।
ਕਿਉਂ ਸਾਡੇ ਇਹ ਮਤਲਬ ਵੀ ਇਹ ਵਿਤਕਰਾ ਕਿਉਂ ਸਾਡੇ ਨਾਲ ਕੀਤਾ ਗਿਆ?
ਬਿਲਕੁਲ।
ਇਹਦਾ ਮਤਲਬ ਤੁਹਾਨੂੰ ਜਿਤਾਤਾ ਤਾਂ ਕਰਕੇ ਬਹੁਤ ਬਹੁਤ ਗਿਣਤੀ ਨਾਲ ਜਿੱਤ ਗਏ ਜੇ ਤੁਸੀਂ, ਤੇ ਹੁਣ ਤੁਸੀਂ ਮਰਜ਼ੀ ਕਰਨ ਡਏ ਜੇ ਆਪਦੀ।
ਗੱਲ ਖਰੀ ਹੈ ਜੀ।
ਇਸ ਕਰਕੇ ਅਸੀਂ ਆਹਨੇ ਵੀ ਇਹ ਸਰਕਾਰਾਂ ਦੋਵੇਂ ਹੀ ਸਾਡੇ ਵਾਸਤੇ ਜਿਹੜੀਆਂ ਨੇ ਖਤਰਨਾਕ ਸਰਕਾਰਾਂ ਨੇ।
ਬਿਲਕੁਲ ਜੀ।
ਇਹ ਏਡੀਆਂ ਗੰਦੀਆਂ ਨੇ ਵੀ ਸਾਨੂੰ ਇਹ ਪਤਾ ਵੀ ਇਹ ਕਿਸੇ ਗੱਲ ਤੇ ਪੂਰਨਾ ਪਾਉਂਦੀਆਂ ਹੀ ਨਹੀਂ।
ਬਿਲਕੁਲ ਜੀ, ਬਿਲਕੁਲ।
ਵਿਸ਼ਵਾਸ ਤਾਂ ਭਗਵੰਤ ਮਾਨ ਹਰ ਇੱਕ ਗੱਲ ਤੇ ਦਵਾਈ ਜਾਂਦਾ।
ਹਾਂਜੀ, ਹਾਂਜੀ।
ਤੇ ਗੱਲ ਸਾਨੂੰ ਤੇ ਇਹਦੀ ਪਤਾ ਹੀ ਨਹੀਂ ਲੱਗਦਾ ਵੀ ਸਾਡੇ ਪੂਰੀ ਕਿਹੜੀ ਕਰਦਾ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਅਸੀਂ ਆਹਨੇ ਆਂ ਵੀ ਇਹ ਸਰਕਾਰਾਂ ਤੋਂ ਬਚੋ, ਵੋਟਾਂ ਪਾਓ ਧਿਆਨ ਦੇ ਨਾਲ, ਵੇਖ ਕੇ ਆਪਦਾ ਵੇਖੋ ਕੈਂਡੀਡੇਟ ਚੰਗਾ ਹੈ ਕਿ ਮਾੜਾ ਹੈ ਕਿ ਕਿਸ ਤਰ੍ਹਾਂ ਵੀ ਮਤਲਬ ਸਾਨੂੰ ਕਿਹੜੀ ਸਰਕਾਰ ਦੀ ਲੋੜ ਹੈ, ਕਿਹੜੀ ਦੀ ਨਹੀਂ। ਅਸੀਂ ਇਹ ਗੱਲ ਆਹਨੇ ਆਂ ਵੀ ਅਜੇ ਵੀ ਅਸੀਂ ਆਹਨੇ ਆਂ ਵੀ ਜਿਵੇਂ ਹੋ ਸਕੇ ਤੇ ਬੈਲਟ ਪੇਪਰਾਂ ਤੇ ਵੋਟਾਂ ਪੈਣ ਤੇ ਚਲੋ ਸਾਰਿਆਂ ਨੂੰ ਪਤਾ ਲੱਗ ਜੂ। ਇਹ ਤਾਂ ਨਹੀਂ ਮੋਦੀ ਜਿੱਤੂ ਤੇ ਫਿਰ ਦੁੱਖ ਤਾਂ ਨਹੀਂ ਨਾ ਕਹੇਗਾ ਵੀ ਠੀਕ ਹੈ ਵੀ ਲੋਕਾਂ ਵੋਟਾਂ ਨੇ ਪਾ ਕੇ ਜਿੱਤਿਆ।
ਬਿਲਕੁਲ ਜੀ, ਬਿਲਕੁਲ।
ਦੁੱਖ ਸਾਨੂੰ ਇਸ ਕਰਕੇ ਆਉਂਦਾ ਜਦੋਂ ਮਸ਼ੀਨਾਂ ਦਾ ਪਤਾ ਲੱਗਦਾ ਜੀ ਮਸ਼ੀਨਾਂ ਨਾਲ ਹੇਰਾਫੇਰੀ ਕਰ ਗਿਆ, ਉਦੋਂ ਦੁੱਖ ਆਉਂਦਾ। ਜਦੋਂ ਬੈਲਟ ਪੇਪਰਾਂ ਤੇ ਜਿੱਤੇਗਾ ਸਾਨੂੰ ਕੋਈ ਉਦੋਂ ਇਤਰਾਜ਼ ਨਹੀਂ। ਬਿਲਕੁਲ। ਠੀਕ ਹੈ ਵੀ ਆਪਣਾ ਵੀ ਇਹ ਵੋਟਾਂ ਲੋਕਾਂ ਪਾਈਆਂ ਨੇ।
ਬਿਲਕੁਲ। ਤੇ ਬਾਪੂ ਜੀ, ਕਿਹੜੇ ਪਿੰਡ ਤੋਂ, ਕਿਹੜੇ ਇਲਾਕੇ ਤੋਂ ਤੁਸੀਂ ਪਹੁੰਚੇ ਇੱਥੇ ਜਿਹੜਾ, ਤੇ ਵੇਖੋ ਤੁਹਾਡੀਆਂ ਜ਼ਮੀਰਾਂ ਜਾਗੀਆਂ, ਤੁਸੀਂ ਪਹਿਲੋਂ ਉਗਰਾਹਾਂ ਪਾਰਟੀ ਦੇ ਨਾਲ ਚਟਾਨ ਵਾਂਗੂ ਜਿੱਥੇ ਵੀ ਕਿਤੇ ਮੋਰਚਾ ਲਾਉਂਦੇ ਰਹੇ ਜੇ, ਤੇ ਕਿਸ ਤਰ੍ਹਾਂ ਤੁਹਾਡੀ ਜ਼ਮੀਰ ਜਾਗੀ ਫਿਰ?
ਵੇਖੋ ਜੀ, ਜਾਗੀ ਇਹ ਆ ਵੀ ਉਹਨਾਂ ਦਾ ਕੰਮ ਸੀ ਵੀ ਲਾਗੇ ਲਾਗੇ ਧਰਨੇ ਲਾਉਣੇ, ਉਹਦੇ ਵਿੱਚ ਵੇਖੋ ਜੀ, ਸਾਡੇ ਆਪ ਦਾ ਹੀ ਨੁਕਸਾਨ ਹੁੰਦਾ ਵੀ ਇੱਧਰੋਂ ਧਰਨਾ ਲਾ ਤਾ, ਸਾਰਾ ਦਿਨ ਰੋਕ ਛੱਡਿਆ। ਵੇਖੋ ਕਿੱਡੀ ਭੱਦੀ ਗੱਲ ਆ।
ਬਿਲਕੁਲ ਜੀ।
ਧਰਨੇ ਦਾ ਕੀ ਮਤਲਬ ਹੁੰਦਾ ਵੀ ਇੱਥੋਂ ਕੋਈ ਚੀਜ਼ ਨਹੀਂ ਲੰਘਣ ਦੇਣੀ। ਹਾਂ। ਹੁਣ ਮੈਨੂੰ ਇਹ ਦੱਸੋ ਵੀ ਗੱਡੀਆਂ ਜਿਹੜੀਆਂ ਨੇ, ਅਸੀਂ ਉਹ ਰਾਮਪੁਰਾ ਫੂਲ ਆਏ ਆ, ਉੱਥੇ 400-500 ਗੱਡੀ ਖੜ੍ਹੀ ਸੀ, ਟਰੱਕ ਏ। ਹਾਂਜੀ। ਉੱਥੇ ਡਰਾਈਵਰ ਕੰਡਕਟਰ ਜਿਹੜੇ ਹੁੰਦੇ ਨੇ, ਉਹ ਤੁਹਾਨੂੰ ਪਤਾ ਕਿੰਨੇ ਕੁ ਨੋਟ ਹੁੰਦੇ ਉਹਨਾਂ ਕੋਲ।
ਬਿਲਕੁਲ ਜੀ, ਬਿਲਕੁਲ।
ਉਹਨਾਂ ਕੋਲ ਸੀਮਤ ਪੈਸੇ ਹੁੰਦੇ ਨੇ।
ਆਪਦਾ ਰੋਟੀ ਜੋਗੇ ਬਚਦੇ ਆ ਕਿਤੇ ਵੀ।
ਜਿਹੜੀ ਥਾਂ ਤੇ ਇਹਨਾਂ ਗੱਡੀਆਂ ਉੱਥੇ ਠੱਲੀਆਂ, ਧਰਨਾ ਲਾਇਆ ਸੀ, ਉੱਥੇ ਮੇਰੇ ਖਿਆਲ 400-500 ਟਰਾਲਾ ਗੱਡੀਆਂ ਖਲੋਤੀਆਂ ਸੀ ਤੇ ਕਾਰਾਂ ਨੂੰ ਨਹੀਂ ਸੀ ਰੋਕ, ਮੋਟਰਸਾਈਕਲ ਨਹੀਂ ਸੀ ਰੋਕ, ਕਿਉਂਕਿ ਕਾਰਾਂ ਜਿਹੜੀਆਂ ਨੇ ਵੱਡਿਆਂ ਬੰਦਿਆਂ ਦੀਆਂ ਹੁੰਦੀਆਂ ਨੇ। ਉਹਦੇ ਵਿੱਚੋਂ ਜੱਟਾਂ ਦੀਆਂ ਤਾਂ ਦੋ ਹੀ ਲੰਘਣੀਆਂ।
ਬਿਲਕੁਲ ਜੀ, ਬਿਲਕੁਲ।
ਬਾਕੀ ਸਾਰੀਆਂ ਜੱਟਾਂ ਦੀਆਂ ਹੁੰਦੀਆਂ ਨੇ। ਬਿਲਕੁਲ। ਆਪਣਾ ਇਹਨਾਂ ਬਾਊਆਂ ਦੀਆਂ ਜਾਂ ਕਿਸੇ ਸਰਦਾਰਾਂ ਦੀਆਂ ਹੁੰਦੀਆਂ ਨੇ। ਉਹਨਾਂ ਨੂੰ ਜੇ ਲਾਇਆ ਮੋਰਚਾ ਤੇ ਉਹਨੂੰ ਸਾਰਿਆਂ ਨੂੰ ਡੱਕੋ।
ਬਿਲਕੁਲ, ਫਰਜ਼ ਬਣਦਾ, ਫਰਜ਼ ਬਣਦਾ।
3 ਦਿਨ ਇੱਥੇ ਇਹਨਾਂ ਨੇ ਲਾ ਛੱਡਿਆ ਧਰਨਾ, ਦੱਸੋ ਉਹਦਾ ਸਾਨੂੰ ਫਲ ਕੀ ਮਿਲਿਆ?
ਬਿਲਕੁਲ ਜੀ, ਬਿਲਕੁਲ।
ਅਸੀਂ ਉਹਦਾ ਕੋਈ ਦੱਸੋ ਵੀ ਜੇ ਤਾਂ ਫਲ ਸਾਨੂੰ ਮਿਲਿਆ ਤੇ ਦੱਸੋ ਵੀ ਆਹ ਸਾਨੂੰ ਇਹ ਧਰਨੇ ਦਾ ਫਲ ਮਿਲਿਆ।
ਬਿਲਕੁਲ ਜੀ, ਬਿਲਕੁਲ।
ਫਿਰ ਦੂਜੇ ਨੰਬਰ ਤੇ ਵੇਖੋ ਜੀ, ਦਿੱਲੀ ਆ। ਹਾਂਜੀ। ਦਿੱਲੀ ਆਪਾਂ ਗਏ ਆ, ਜਦੋਂ ਇੱਥੇ ਸਾਰੇ ਲੀਡਰ ਤਰਲੇ ਕੱਢਣ ਡਏ ਨੇ ਵੀ ਆ ਜਾਓ ਜੀ, ਇਕੱਠੇ ਆਪਾਂ ਬਹੀਏ, ਹੁਣ ਵੀ ਇਕੱਠੇ।
ਫਰਜ਼ ਬਣਦਾ ਹੈ, ਫਰਜ਼ ਬਣਦਾ ਹੈ ਜੀ।
ਹੁਣ ਵੀ ਅਸੀਂ ਇਕੱਠੇ ਹੋਵਾਂਗੇ ਤੇ ਤਾਂ ਹੀ ਮੋਰਚਾ ਜਿੱਤਣਾ। ਅਸੀਂ ਤਾਂ ਉਹਨੂੰ ਬੇਨਤੀ ਕਰਦੇ ਹਾਂ ਉਗਰਾਹਾਂ ਵਾਲਿਆਂ ਨੂੰ, ਹੱਥ ਜੋੜ ਕੇ ਅਸੀਂ ਤਾਂ ਬੇਨਤੀ ਕਰਦੇ ਹਾਂ, ਭਰਾਵਾ, ਜਿੱਥੇ ਜੇ ਸਾਡੇ 'ਚ ਨਹੀਂ ਤੂੰ ਬਹਿਣਾ, ਇੱਥੇ ਨਹੀਂ ਆਉਣਾ, ਤੇ ਤੂੰ ਹੋਰ ਕਿਸੇ ਬਾਰਡਰ ਤੇ ਬਹਿ ਜਾ। ਹਾਂ। ਪਰ ਇਸ ਤਰ੍ਹਾਂ ਲੋਕਾਂ ਨਾਲ ਨਾ ਧੱਕਾ ਕਰੋ, ਆਪਦੇ ਤੁਹਾਡੀ ਰੰਜਿਸ਼ ਆਪਸੀ ਦੀ ਜੋ ਕੱਢਣੀ ਕੱਢੋ। ਅਸੀਂ ਤਾਂ ਆਹਨੇ ਰਲ ਕੇ ਇਹ ਮੋਰਚਾ ਜਿੱਤੀਏ।
ਬਿਲਕੁਲ ਜੀ।
ਜਿਹਦੇ ਕਰਕੇ ਅਸੀਂ ਆਹਨੇ ਵੀ ਤੁਸੀਂ ਨਾ ਪਾਸੇ ਜਾਓ।
ਬਿਲਕੁਲ ਜੀ।
ਤੇ ਜੇ ਪਾਸੇ ਜਾਓਗੇ ਤੇ ਵਾਰੀ ਵਾਰੀ ਸਾਰੇ ਧੱਕੇ ਖਾਣਗੇ।
ਬਿਲਕੁਲ ਜੀ, ਬਿਲਕੁਲ।
ਅਸੀਂ ਇਹਨਾਂ ਨੂੰ ਹੁਣ ਵੀ ਆਹਨੇ ਆਂ, ਬੇਨਤੀ ਕਰਦੇ, ਸਾਰੇ ਕਿਸਾਨਾਂ ਵੱਲੋਂ ਬੇਨਤੀ ਆ ਵੀ ਉਗਰਾਹਾਂ ਵਾਲਿਆਂ ਨੂੰ ਅਸੀਂ ਆਹਨੇ ਆਂ ਵੀ ਤੂੰ ਇਹਨਾਂ ਨੂੰ ਨਹੀਂ ਬੁਲਾਉਣਾ, ਨਾ ਬੁਲਾ, ਪਰ ਤੂੰ ਮੋਰਚਾ ਇੱਥੇ ਆਣ ਕੇ ਬਾਰਡਰ ਤੇ ਲਾ, ਜਿੱਥੇ ਮਰਜ਼ੀ ਲਾ।
ਫਰਜ਼ ਬਣਦਾ ਹੈ ਜੀ।
ਅਸੀਂ ਤੈਨੂੰ ਹੱਥ ਜੋੜ ਕੇ ਇਹ ਬੇਨਤੀ ਕਰਦੇ ਆਂ ਵੀ ਤੂੰ ਨਿਖੜੇਗਾ ਤੇ ਕਈ ਕੋ ਨੁਕਸਾਨ ਸਰਕਾਰਾਂ ਨੂੰ ਇਹਦੇ ਵਿੱਚ
ਲਾਭ ਅਭੀ ਦਬਾਅ ਬਣਦਾ ਹੈ ਸਰਕਾਰ ਵੀ ਆਪ
ਸਰਕਾਰਾਂ ਨੂੰ ਇਹਦੇ ਵਿੱਚ ਫਾਇਦਾ ਹੁੰਦਾ ਜੇ ਜਦੋਂ ਇਹ ਨਿਖੜਾਂਗੇ, ਹਾਂ, ਉਦੋਂ ਸਰਕਾਰਾਂ ਨੂੰ ਇਹਦੇ ਵਿੱਚ ਫਾਇਦਾ ਹੁੰਦਾ।
ਵੀ ਆਪਸ ਵਿੱਚ ਬਿਲਕੁਲ ਜੀ।
ਅਸੀਂ ਇਹ ਕਰਕੇ ਆਹਨੇ ਵੀ ਸਾਰੇ ਜਿੰਨੀਆਂ ਵੀ ਜਥੇਬੰਦੀਆਂ ਨੇ, ਇਹ ਸਾਰੀਆਂ ਇਕੱਠੀਆਂ ਰਹਿਣ ਤੇ ਸਾਰੀਆਂ ਨਾਲ ਹੀ ਮੋਰਚਾ ਜਿੱਤੀਏ ਤੇ ਮਹਾਰਾਜ ਕਿਰਪਾ ਕਰਨ। ਜਿਨ੍ਹਾਂ ਨੇ ਮਹਾਰਾਜ ਨੇ ਜੇ ਉਹ ਮਹਾਰਾਜ ਦੇ, ਗੁਰੂ ਨਾਨਕ ਦੇਵ ਦੇ ਜਨਮ ਦਿਨ ਤੇ ਇਹਨਾਂ ਨੇ ਕੀਤਾ ਹੈ ਨਾ, ਤੇ ਉਹ ਮਹਾਰਾਜ ਐਡੇ ਕਮਲੇ ਨਹੀਂ ਗੇ, ਜੇ ਕੀਤਾ ਤੇ ਉਹਨੂੰ ਸਜ਼ਾ ਵੀ ਇਹੋ ਜਿਹੀ ਮਿਲੇਗੀ ਜਿਹੜੀ ਦੁਨੀਆ ਵੇਖੇਗੀ ਵੀ ਮੋਦੀ ਨੂੰ ਵੀ ਗੁਰੂ ਮਹਾਰਾਜ ਦੇ ਦਿਨ ਤੂੰ ਕਰਕੇ ਤੇ ਧੋਖਾ, ਤੂੰ ਐਡਾ ਧੋਖੇਬਾਜ਼ ਬੰਦਾ ਹੈ ਜਿਹੜਾ ਤੂੰ ਬੰਦੇ ਦੀ ਸ਼ਨਾਖਤ ਹੀ ਨਹੀਂ ਕੀਤੀ।
ਬਿਲਕੁਲ ਜੀ।
ਇੱਕ ਬੰਨੇ 700 ਬੰਦਾ ਸ਼ਹੀਦ ਹੋ ਗਿਆ ਜੀ। ਤੈਨੂੰ ਕੋਈ ਪਰਵਾਹ ਨਹੀਂ, ਕੋਈ ਇਹਨੂੰ ਚਿੰਤਾ ਨਹੀਂ ਵੀ ਮਰ ਗਿਆ ਤੇ ਕੋਈ ਡਰ ਨਹੀਂ। ਇਹਦਾ ਮਤਲਬ ਵੀ ਇਹ ਹੈਗੇ ਨੇ ਵੀ ਚੱਲ ਮਾਰ ਦਿਓ ਤੇ ਚਲੇ ਜਾਣਗੇ ਘਰਾਂ।
ਆਬੇ ਮੈਂ ਤਾਂ ਉਤਰਾ ਜਿੱਤ ਜਾਣਾ, ਮਸ਼ੀਨਾਂ ਮੇਰੇ ਕੋਲ, ਵੀ ਬੰਦਿਆਂ ਦੀ ਤਾਂ ਮੈਨੂੰ ਜ਼ਰੂਰਤ ਨਹੀਂ, ਵੋਟਾਂ ਦੀ ਜ਼ਰੂਰਤ ਨਹੀਂ।
ਬਸ ਗੱਲ ਅਸੀਂ ਤੇ ਇਹ ਕਰਕੇ ਆਨੇ ਵੀ ਅਸੀਂ ਤੇ ਇਹ ਬੇਨਤੀ ਕਰਦੇ ਹਾਂ ਵੀ ਸਾਰੇ ਜਿੰਨੇ ਵੀ ਭਰਾ ਉਹ ਹੈਗੇ ਨੇ, ਕੋਈ ਸੱਜਣ ਹੈ ਤਾਂ, ਜੇ ਕੋਈ ਦੁਸ਼ਮਣ ਹੈ ਤਾਂ ਸਾਰੇ ਇਕੱਠੇ ਹੋ ਕੇ ਤੇ ਮੋਰਚਾ ਫਤਿਹ ਤਾਂ ਹੀ ਹੋਣਾ ਹੈ।
ਇਕੱਠੇ ਹੋ
ਜੇ ਅੱਡੋ ਪਾਟੀ ਰਹੇ ਤੇ ਨਹੀਂ ਜੇ ਮੋਰਚਾ ਫਤਿਹ ਹੋਣਾ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ।
ਹਾਂ, ਤੇ ਇੱਕ ਬਾਪੂ ਜੀ, ਉਗਰਾਹਾਂ ਜਥੇਬੰਦੀ ਦੇ ਮੈਂ ਦੇਖਿਆ ਵੀਰ ਬੜੇ ਹੀ, ਉਹ ਪਿੱਛੇ ਵੀ ਟਰਾਲੀਆਂ ਖੜੀਆਂ ਵਿੱਚ, ਕਿਵੇਂ ਘੜੂਕੇ ਲੈ ਕੇ ਜਿਉਣੇ ਮੋੜ ਦੇ ਪਿੰਡ ਤੋਂ ਬਾਈ ਜੀ ਇੱਥੇ ਪਹੁੰਚੇ। ਉਹਨਾਂ ਨੂੰ ਦੁੱਖ ਆਂਦੇ ਜਦੋਂ ਸਾਡੇ ਭਰਾਵਾਂ ਦੇ ਆਂਹਦਾ ਗੋਲੀਆਂ, ਉਹਨਾਂ ਦੀਆਂ ਜ਼ਮੀਰਾਂ ਜਾਗੀਆਂ, ਜਿਵੇਂ ਤੁਸੀਂ ਆਏ ਜੇ, ਵੀ ਆਂਹਦਾ ਵੀ ਇੱਕ ਬੰਨੇ ਸਾਡੇ ਕਿਸਾਨ ਭਰਾ ਵੀਰਾਂ ਤੇ ਸਾਡੇ ਗੋਲੀਆਂ ਚੱਲਣ ਡਈਆਂ ਹੋਣ ਤੇ ਅਸੀਂ ਘਰੇ ਬੈਠੇ ਰਹੀਏ। ਵੀ ਬਹੁਤ ਸੋਹਣੀ ਗੱਲ ਕੀਤੀ ਉਹਨਾਂ ਨੇ। ਜਿਵੇਂ ਹੁਣ ਤੁਸੀਂ ਆਏ ਜੇ, ਵੀ ਤੁਹਾਨੂੰ ਵੀ ਦਰਦ ਲੱਗਾ ਵੀ ਇਹ ਆਪਾਂ ਨੂੰ ਖੜਨ ਦੀ ਲੋੜ ਆ, ਵੀ ਪਾਟਣ ਦੀ, ਕਿਉਂਕਿ ਸਰਕਾਰਾਂ ਤੇ ਚਾਹੁੰਦੀਆਂ ਵੀ ਪਾੜੀਏ ਤੇ ਰਾਜ ਕਰੀਏ।
ਜਦੋਂ ਮੁੰਡਾ ਮਰਿਆ ਸ਼ੁਭਕਰਨ, ਉਹ ਅਸੀਂ ਉਦੋਂ ਤੀਜੇ ਦਿਨ, ਚੌਥੇ ਦਿਨ ਅਸੀਂ ਆ ਗਏ ਇੱਥੇ।
ਹਾਂਜੀ।
ਜਦੋਂ ਇੱਥੇ ਲਿਆਂਦਾ ਸੀ, ਇੱਥੇ ਸਾਰਾ ਕੱਢਿਆ ਉਹਨੂੰ, ਆਪਣੇ ਇਹ ਪੰਪ ਤੇ ਲਿਆਂਦਾ ਸੀ। ਉਦੋਂ ਦੇ ਅਸੀਂ ਆਏ ਆ ਵੇਖ ਕੇ ਵੀ ਇਹ ਜਿਹੜੇ ਜਿੱਥੇ ਬੈਠੇ ਨੇ, ਜਿਹੜੇ ਵੀ ਆਪਣੇ ਜਥੇਬੰਦੀਆਂ ਬੈਠੀਆਂ ਨੇ, ਸਾਈਂ ਆਣ ਕੇ ਨਿਗਾਹ ਮਾਰੀ, ਸਾਨੂੰ ਇਹਨਾਂ ਜਥੇਬੰਦੀਆਂ ਚੋਂ ਬਹੁਤ ਕੁਝ ਮਿਲਿਆ ਹੈ, ਬੜਾ ਕੁਝ ਵੇਖਿਆ, ਗੱਲਾਂ ਇਹਨਾਂ ਦੀਆਂ ਸਾਨੂੰ ਪਤਾ ਵੀ ਇਹਨਾਂ ਨੇ ਬਹੁਤ ਸੋਹਣਾ ਕੀਤਾ ਹੈ। ਜਿਹੜਾ ਬੰਦਾ ਘਰ ਦਾ ਇੱਕ ਬੀਬੀ ਹੋਵੇ ਮਰੀ ਘਰ ਦੀ, ਤੇ ਉਹ ਇੱਥੇ ਜਥੇਬੰਦੀ ਦੇ ਵਿੱਚੋਂ ਮਿੰਟ ਨਹੀਂ ਉਹਨੇ ਗਵਾਇਆ ਆਪਦਾ, ਮਿੰਟ ਵੀ ਉਹਨੇ ਆਖਿਆ ਵੀ ਮੈਂ ਜਥੇਬੰਦੀ 'ਚ ਕੱਢਣਾ।
ਬਿਲਕੁਲ ਜੀ।
ਅਸੀਂ ਆਹਨੇ ਵੀ ਉਹਦੇ ਵਰਗਾ ਘਰ ਆਪਦਾ ਤਬਾਹ ਹੋਇਆ ਹੋਵੇ ਤੇ ਆਣ ਕੇ ਇੱਥੇ ਆਣ ਕੇ ਸਾਥ ਉਹਨੇ ਦਿੱਤਾ। ਅਸੀਂ ਤਾਂ ਆਹਨੇ ਵੀ ਇਹਦੋਂ ਚੰਗਾ ਬੰਦਾ ਕੀ ਹੋ ਸਕਦਾ ਹੈ?
ਬਿਲਕੁਲ ਜੀ,
ਜਿਹੜਾ ਆਪਦਾ ਘਰ ਦੇ ਜੀ ਖੇਰੂ ਖੇਰੂ ਹੋਏ ਹੋਣ, ਸਾਰੇ ਪਰਿਵਾਰ ਵਿੱਚੋਂ ਜੀ ਇੱਕ ਚਲਿਆ ਜਾਏ, ਜਿਹੜਾ ਮੁਖੀ ਜੀ ਚਲਿਆ ਜਾਏ ਤੇ ਕਿੰਨਾ ਦੁੱਖ ਹੁੰਦਾ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਅਸੀਂ ਆਹਨੇ ਵੀ ਬਹੁਤ ਵਧੀਆ ਹੈ। ਅਸੀਂ ਤਾਂ ਜਿਹੜਾ ਵੀ ਕੋਈ ਜਥੇਬੰਦੀ 'ਚ ਬੰਦਾ ਕੋਈ ਵੀ ਆ, ਅਸੀਂ ਆਹਨੇ ਵੀ ਮਹਾਰਾਜ ਉਹਨੂੰ ਸੁਮੱਤ ਬਖਸ਼ੇ, ਉਹ ਆਪਣੇ ਆਪ ਆਪੇ ਉਹਨੂੰ ਅਕਲ ਦੇਵੇ ਤੇ ਉਹ ਆਪਣੇ ਆਪ ਜਥੇਬੰਦੀ 'ਚ ਆਣ ਕੇ ਰਲੇ। ਜਿੱਥੇ ਵੀ ਜੀ ਕਰਦਾ ਉੱਥੇ ਹੀ ਆਣ ਕੇ ਮੋਰਚਾ ਲਾ ਦੇ, ਸਾਰਾ ਮੋਰਚਾ ਤਾਂ ਸਾਂਝਾ ਹੀ ਆ।
ਬਿਲਕੁਲ ਜੀ, ਫਰਜ਼ ਬਣਦਾ ਹੈ ਜੀ।
ਇਸ ਕਰਕੇ ਅਸੀਂ ਬੇਨਤੀ ਕਰਦੇ, ਸਾਡੇ ਵੱਲੋਂ ਸਾਰੇ ਕਿਸਾਨਾਂ ਵੱਲੋਂ ਬੇਨਤੀ ਆ ਵੀ ਸਾਰੇ ਇਕੱਠੇ ਹੋਵੋ, ਕਿਸੇ ਨਫ਼ਰਤ ਇਸ ਕੰਮ ਦੇ ਵਿੱਚ ਨਾ ਨਫ਼ਰਤ ਕਰੋ, ਹੋਰ ਜਿਹੜੇ ਕੰਮਾਂ 'ਚ ਉਹ ਜੋ ਮਰਜ਼ੀ ਕਰੋ, ਪਰ ਇਸ ਮੋਰਚੇ ਦੇ ਵਿੱਚ ਨਾ ਨਫ਼ਰਤ ਕਰੋ। ਇਹ ਮੋਰਚਾ ਜਿਹੜਾ ਹੈ ਬੜਾ ਸਾਰਿਆਂ ਦਾ ਇੱਕੋ ਆ, ਇਹ ਮੋਰਚਾ ਮਾਂ ਪਿਓ ਹੀ ਹੈ ਸਾਰਿਆਂ ਦਾ।
ਬਿਲਕੁਲ ਜੀ, ਬਿਲਕੁਲ।
ਜੇ ਆਪਾਂ ਇਹਦੇ 'ਚ ਕੋਈ ਘਾਟ ਮਾੜੀ ਜਿਹੀ ਵੀ ਆ ਗਈ ਨਾ, ਤੇ ਵੇਖ ਲਓ ਵੀ ਇੱਕ ਘੜੀ ਦੇ ਘੁੱਸਿਆਂ ਤੇ 100 ਕੋਹ ਤੇ ਜਾ ਪੈਣਾ, ਤੁਸਾਂ ਪਛਤਾਉਣਾ ਵੀ ਅਸੀਂ ਕੀ ਕਰ ਬੈਠੇ ਆਂ, ਵੀ ਅਸੀਂ ਉਦੋਂ ਮੋਰਚੇ ਦੇ ਵਿੱਚ ਖੜੇ ਹੁੰਦੇ ਤੇ ਇਹ ਕੰਮ ਨਾ ਹੁੰਦਾ।
ਬਿਲਕੁਲ ਜੀ, ਬਿਲਕੁਲ।
ਅਸੀਂ ਤਾਂ ਫੇਰ ਦੁਬਾਰਾ ਉਗਰਾਹਾਂ ਵਾਲੇ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ ਵੀ ਤੂੰ ਭਾਈ ਆ, ਜ਼ਰੂਰ ਆ।
ਬਿਲਕੁਲ ਜੀ।
ਜੇ ਤੇਰਾ ਗਿਲਾ ਸ਼ਿਕਵਾ ਤੇ ਭਾਈ ਇਹਨਾਂ ਨਾਲ ਕੱਢ, ਐਂ ਨਾ ਕਰ। ਸਾਂਝੇ ਕੰਮ ਦੇ ਵਿੱਚ ਵੀ ਜੇ ਸਿਰੇ ਤੇ ਆਈ ਬਾਜੀ ਨਾ ਖਰਾਬ ਕਰੋ।
ਬਿਲਕੁਲ ਜੀ।
ਅਸੀਂ ਆਹਨੇ ਵੀ ਜੋ ਵੀ ਤੂੰ ਜਿਹੜੀ ਵੀ ਹੈਗੀ ਆ ਅਸੀਂ ਜੇ ਉਹ ਤੇਰੇ ਨਾਲ ਨਹੀਂ ਬੋਲਦੇ, ਅਸੀਂ ਸਾਰੇ ਕਿਸਾਨ ਹੱਥ ਜੋੜ ਕੇ ਬੇਨਤੀ ਵੀ ਤੂੰ ਆ ਭਾਈ ਇੱਥੇ।
ਬਿਲਕੁਲ ਜੀ, ਗੱਲ ਸੱਚੀ ਹੈ ਜੀ। ਜਿਵੇਂ ਰਾਜੇਵਾਲ ਸਾਹਿਬ ਕਿੰਨੇ ਪੜ੍ਹੇ ਲਿਖੇ ਸੀਗੇ, ਮੰਤਰੀਆਂ, ਵੱਡੇ ਵੱਡੇ ਅਫਸਰਾਂ ਨਾਲ ਬਾਹਰ ਤੱਕ ਗੱਲਾਂ ਹੁੰਦੀਆਂ ਸੀ ਤੇ ਵੋਟਾਂ ਦੇ ਚੱਕਰ 'ਚ ਪੈਣ ਕਰਕੇ ਬਾਈ ਜੀ ਉਹ ਲੱਖੋਂ ਕੱਖ ਦੇ ਹੋ ਚੁੱਕੇ ਨੇ, ਕਿਉਂਕਿ ਜਿੰਨੀ ਉਹਨਾਂ ਦੀ ਜ਼ਰੂਰਤ ਉਹਨਾਂ ਸਮਿਆਂ 'ਚ ਸੀ ਨਾ, ਬਈ ਭਾਵੇਂ ਕੋਈ ਬਾਹਰ ਦੇ ਮਿਨਿਸਟਰ ਗੱਲਬਾਤ ਸੀ, ਤੇ ਜਦੋਂ ਵੋਟਾਂ ਦੇ ਵਿੱਚ ਬਾਪੂ ਜੀ ਖੜਨ ਦੇ ਨਾਲ ਬਾਈ ਜੀ ਬੰਦਾ ਜ਼ੀਰੋ ਹੋ ਜਾਂਦਾ। ਕੀ ਵਿਚਾਰ ਹੈ ਤੁਹਾਡੇ ਕਹਿੰਦੇ?
ਜੀ, ਜਦੋਂ ਉਹ ਕਿਤੇ ਮਤਲਬ ਜਿਹੜੀ ਐਲਾਨ ਕਰਦੇ ਸੀ, ਲੋਕੀ ਉਹਦੇ ਐਲਾਨ ਦਾ, ਜਿਵੇਂ ਹੁਣ ਡੱਲੇਵਾਲ ਦਾ ਐਲਾਨ ਦਾ ਕਰਦੇ ਨਾ, ਕਰਦੇ ਬਸ ਐਵੇਂ ਹੀ ਜਿਵੇਂ ਡੱਲੇਵਾਲ ਦਾ ਲੋਕੀ ਇਤਮਾਨ ਕਰਦੇ ਨੇ, ਐਵੇਂ ਹੀ ਮਤਲਬ ਉਹਦਾ ਇਤਮਾਨ ਸੀ ਇੰਨਾ ਜ਼ਿਆਦਾ ਵੀ ਜਿੱਧਰੋਂ ਆਂਦਾ ਸੀ ਨਾ ਵੀ ਐਂ ਜਾਣੇ ਜਾਣਾ, ਹਾਲੀ ਰਸਤਾ ਲੀਕਿਆ ਹੋਰ ਸੀ ਤੇ ਰਸਤੇ ਹੋਰ ਪਾਤਾ ਜ਼ਿਮੀਂਦਾਰਾਂ ਨੂੰ।
ਵੇਟ ਕਰਦੇ ਆ। ਨਾ। ਵੀ ਕੀ ਬੋਲਦੇ ਆ।
ਜਦੋਂ ਇਹਨਾਂ ਨੇ ਗ੍ਰਨੇਡ ਸੁੱਟੇ ਆ, ਜਦੋਂ ਦਿੱਲੀ ਦਾ ਆਪਣਾ ਟਰੈਕਟਰ ਮਾਰਚ ਕਰਨ ਲੱਗੇ ਸੀ, ਉਦੋਂ ਰਸਤਾ ਇਹਨਾਂ ਹੋਰ ਲੀਕਿਆ ਤੇ ਰਸਤੇ ਹੋਰ ਪਾਤਾ, ਜਿੱਥੇ ਸਾਡੇ ਕਿਸਾਨਾਂ ਦਾ ਕਾਫੀ ਨੁਕਸਾਨ ਤੇ ਸੱਟਾਂ ਫੇਟਾਂ ਲੱਗੀਆਂ।
ਜਾਨ ਇਹਨਾਂ ਨੇ ਉਲਝਾ ਦਿੱਤਾ।
ਅੱਛਾ, ਇਹ ਉਦੋਂ ਐਡਾ ਸਿਆਣਾ ਬੰਦਾ ਆਪਾਂ ਮੰਨਿਆ ਸੀ, ਇਹਨੇ ਉਲਟ ਰਾਹ ਪਾਤਾ। ਉਲਟ ਰਾਹ ਪਾਉਣ ਦੇ ਨਾਲ ਮਤਲਬ ਕਿੰਨਾ ਨੁਕਸਾਨ ਹੋਇਆ।
ਬਿਲਕੁਲ ਜੀ,
ਤੇ ਉਦੋਂ ਇਹਦੀ ਮਾੜੀ ਜਿਹੀ ਵੀ ਗੱਲ ਕਰਦੇ, ਜ਼ਿਮੀਂਦਾਰ ਨਾ ਭੁੰਜੇ ਨਹੀਂ ਪੈਣ ਦਿੰਦੇ, ਆਂਹਦੇ ਵੀ ਇਹ ਰਾਜੇਵਾਲ ਨੇ ਜਿਹੜੀ ਗੱਲ ਆਖੀ ਆ, ਅਸੀਂ ਸਿਰ ਮੱਥੇ ਤੇ।
ਪੱਥਰ ਤੇ ਲਕੀਰ ਆ।
ਪੱਥਰ ਤੇ ਲਕੀਰ ਆ। ਬਿਲਕੁਲ। ਤੇ ਕਿੰਨੀ ਇੱਜ਼ਤ ਆ। ਵੇਖੋ ਜੀ, ਹੁਣ ਭਾਵੇਂ ਅਰਬਾਂ ਪਤੀ ਹੋਵੇ, ਭਾਵੇਂ ਕਰੋੜਾਂ ਪਤੀ ਹੋਵੇ, ਜਿਹੜੀ ਇੱਜ਼ਤ ਬੰਦਿਆਂ 'ਚ ਬਣਦੀ ਹੈ ਨਾ, ਉਹ ਕਰੋੜਾਂ ਰੁਪਈਆਂ ਨਾਲ ਨਹੀਂ ਬਣਦੀ।
ਆਹ ਗੱਲ ਖਰੀ ਆ ਬਾਪੂ ਜੀ, ਪੈਸਾ ਕਿਸੇ ਨੇ ਦੇਖਣਾ ਨਹੀਂ। ਤੇ ਅੱਜ ਜਿਵੇਂ ਤੁਸੀਂ ਮੋਰਚੇ ਦੇ ਤੇ ਤੁਹਾਨੂੰ ਦੁਨੀਆ ਦੇਖ ਰਹੀ ਆ, ਵੇਖਦੀ ਆ ਵੀ ਠੀਕ ਜਿਹੜੇ ਆਪਣੇ ਹੱਕਾਂ ਲਈ ਖੜ੍ਹੇ ਆ, ਕਿਉਂਕਿ ਪੈਸਾ ਨਾਲ ਨਹੀਂ ਜਾਣਾ, ਨਾ ਕੋਈ ਕਹਿੰਦੇ ਤੇ ਵੀ ਕਫਨਾਂ ਨੂੰ ਸਿਆਣੇ ਨੇ ਆਖਿਆ ਜੇਬਾਂ ਨਹੀਂ ਲੱਗੀਆਂ ਹੁੰਦੀਆਂ।
ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਕਿ ਨਹੀਂ ਬਾਪੂ ਜੀ?
ਬਿਲਕੁਲ।
ਤੇ ਜਿਹੜੀ ਹੱਕ ਸੱਚ ਦੀ ਕਮਾਈ ਆ।
ਬੰਦਾ ਵੇਖੋ ਤੁਰਿਆ ਜਾਂਦਾ ਨਾ, ਤੂੰ ਜੇ ਬੰਦੇ ਦੀ ਜਾਨ ਬਾਰੇ ਤੁਸੀਂ ਸੋਚੋ ਨਾ, ਬੰਦਾ 2 ਮਿੰਟਾਂ ਦਾ ਪਤਾ ਨਹੀਂ ਵੀ ਕਿੱਥੇ ਆਪਾਂ ਨੂੰ ਕੀ ਪਤਾ ਵੀ ਉੱਥੇ ਆਪਾਂ ਨੂੰ ਬਾਹਰ ਨਿਕਲ ਕੇ
ਕੀ ਹੋ ਜਾਣਾ ਆਪਾਂ ਨੂੰ। ਬਿਲਕੁਲ ਜੀ, ਬਿਲਕੁਲ।
ਤੇ ਅਸੀਂ ਤੇ ਆਹਨੇ ਵੀ ਇਹ ਘੜੀ ਦਾ ਭਰਵਾਸਾ ਨਹੀਂ ਤੇ ਨਾ ਇੰਨੇ ਦੁਨੀਆ ਦੀ ਬਦਦੁਆ ਕੋਈ ਬੰਦਾ ਲੀਡਰ ਮੈਂ ਨਾ ਵੀ ਕੋਈ ਨਾ ਲਵੇ। ਹਾਂ। ਇਸ ਕਰਕੇ ਕਿਉਂ ਦੁਨੀਆ ਦੇ ਵਿੱਚ ਸੜਿਆਂ ਦੇ ਮੂੰਹੋਂ ਤਾਂ ਫਿਰ ਕੋਈ ਨਾ ਕੋਈ ਨਿਕਲਦਾ ਹੀ ਆ।
ਬਿਲਕੁਲ ਜੀ, ਬਿਲਕੁਲ।
ਪਰ ਅਸੀਂ ਆਹਨੇ ਵੀ ਫੇਰ ਵੀ ਭਾਵੇਂ ਕੁਛ ਵੀ ਆ, ਗੁਰੂ ਮਹਾਰਾਜ ਦੇ ਓਟ ਦਾ ਆਸਰਾ ਲੈ ਕੇ ਵੀ ਸਾਰੇ ਇਕੱਠੇ ਹੋਵੋ, ਜਿਵੇਂ ਮਰਜ਼ੀ ਇਕੱਠੇ ਹੋਵੋ, ਹੋਵੋ ਇਕੱਠੇ।
ਬਿਲਕੁਲ ਜੀ, ਬਿਲਕੁਲ।
ਅਸੀਂ ਤੇ ਇਹ ਬੇਨਤੀ ਕਰਦੇ ਹਾਂ। ਬਾਕੀ ਤੁਸੀਂ ਆਪਣਾ ਜੋ ਵੀ ਆ, ਬੜਾ ਸੋਹਣਾ ਤੁਸੀਂ ਟਾਈਮ ਕੱਢਿਆ। ਅਸੀਂ ਵੀ ਆਪਦੇ ਜਿਹੜੇ ਕੋਈ ਸਾਡੇ
ਮਨ ਦੇ ਗਿਲੇ ਸ਼ਿਕਵੇ, ਹਾਂ।
ਅਸੀਂ ਦੱਸਿਆ ਤੁਹਾਨੂੰ। ਅਸੀਂ ਤਾਂ ਆਹਨੇ ਵੀ ਅਸੀਂ ਤਾਂ ਹੁਣ ਵੀ ਜਿੰਨੀ ਬੇਨਤੀ ਕਰਾਂਗੇ ਵੀ ਰਲ ਕੇ ਚੱਲੋ, ਰਲ ਕੇ ਚੱਲੋ, ਵਾਰ-ਵਾਰ ਆਖਾਂਗੇ। ਫਿਰ ਜੇ ਕੋਈ ਇਸ ਗੱਲ ਤੇ ਵੀ ਗੱਲ ਆ ਗੁੱਸਾ ਕਰਦਾ ਤੇ ਫਿਰ ਰੱਬੋਂ ਆਈ ਗੱਲ।
ਬਿਲਕੁਲ ਜੀ, ਬਿਲਕੁਲ। ਤੇ ਫਿਰ ਰੱਬ ਤਾਂ ਫਿਰ ਉਹਨਾਂ ਦਾ ਆਪ ਆਪੇ ਰੱਬ ਰਾਖਾ।
ਬਸ ਰੱਬ ਰਾਖਾ।
ਬਿਲਕੁਲ ਜੀ, ਬਿਲਕੁਲ। ਬਹੁਤ ਵਧੀਆ ਵੀਰ ਜੀ, ਬਜ਼ੁਰਗਾਂ ਨੇ ਗੱਲ ਦੱਸੀ। ਵੇਖੋ, ਮੋਰਚੇ 'ਚ ਡਟੇ ਹੋਏ ਆਪਦੀ ਚੜ੍ਹਦੀ ਕਲਾ ਨਾਲ, ਬਹੁਤ ਹੱਕ ਸੱਚ ਦੀ ਤੇ ਉਗਰਾਹਾਂ ਪਾਰਟੀ ਵੱਲੋਂ ਵੀ ਪਹਿਲੋਂ ਇਹ ਪੂਰੇ ਮੋਰਚਾ ਲਾਉਂਦੇ ਹੁੰਦੇ ਸੀ, ਪਰ ਜਦੋਂ ਉਹਨਾਂ ਨੇ ਨਾਲ ਸਾਥ ਨਹੀਂ ਦਿੱਤਾ ਤੇ ਫਿਰ ਇਹਨਾਂ ਨੂੰ ਪਤਾ ਲੱਗਾ ਤੇ ਬਜ਼ੁਰਗ ਆਪਣੇ ਮੋਰਚੇ ਦੇ ਵਿੱਚ ਡਟੇ ਆਣ ਕੇ ਕਿਸਾਨ ਭਰਾਵਾਂ ਦਾ ਦੇਖਿਆ ਨਹੀਂ ਗਿਆ ਤਸ਼ੱਦਦ ਵੀ ਜਿਹੜਾ ਸਰਕਾਰਾਂ ਢਾਹ ਰਹੀਆਂ ਸੀ। ਇਹਨਾਂ ਆਖਿਆ ਵੀ ਅਸੀਂ ਆਪਣੇ ਭਰਾ ਕਿਸਾਨ ਵੀਰ ਪੁੱਤ ਅਸੀਂ ਮਰਵਾਉਣੇ ਨਹੀਂਗਾ, ਅਸੀਂ ਨਾਲ ਜਾ ਕੇ ਸੰਘਰਸ਼ ਅੱਗੇ ਹੋ ਕੇ ਕਰਾਂਗੇ। ਤੇ ਉਦਣ ਦੇ ਬਾਈ ਜੀ ਡਟੇ ਹੋਏ ਆ। ਤੇ ਬਹੁਤ ਵਧੀਆ ਗੱਲ ਕੀਤੀ ਹੈ ਜੀ, ਸਾਥ ਦੇਣ ਦਾ ਹਰ ਇੱਕ ਦਾ, ਜ਼ਿਮੀਂਦਾਰ ਦਾ, ਕਿਸਾਨ ਦਾ। ਜਿੰਨੀਆਂ ਵੀ ਜਥੇਬੰਦੀਆਂ ਸਾਡੀਆਂ, ਉਹਨਾਂ ਨੂੰ ਅਪੀਲ ਕਰਦੇ ਆ, ਵੱਖਰੇ ਵੱਖਰੇ ਨਾ ਭੱਜੋ, ਅੱਜ ਇੱਕ ਮੋਰਚੇ ਤੇ ਇਕੱਠੇ ਹੋਣ ਦੀ ਲੋੜ ਆ ਬਾਈ ਜੀ, ਜਿਵੇਂ ਪਹਿਲੋਂ ਇੱਕ ਥੜੇ ਤੇ ਆਪਾਂ ਸੰਘਰਸ਼ ਕੀਤਾ ਸੀ। ਚਲੋ ਕੋਈ ਥੋੜਾ ਅੱਗੇ ਪਿੱਛੇ ਬੈਠ ਜਾਓ, ਸੰਘਰਸ਼ 'ਚ ਆਓ ਤੇ ਜ਼ਰੂਰ ਕਿ ਨਹੀਂ? ਤੇ ਠੀਕ ਆ ਬਾਪੂ ਜੀ।
ਇਹ ਆਪਣੇ ਪਾ ਦਿਓ ਆਪਣੇ ਕਾਕੇ ਇੱਕ ਇੱਕ ਆਪਣੀ ਪਾਉਣੀ ਰੀਡਰ ਨੂੰ।
ਠੀਕ, ਰੀਡਰ, ਠੀਕ। ਠੀਕ ਆ ਬਾਪੂ ਜੀ।
ਆਪਣਾ ਕਾਕਾ ਰੀਡਰ ਹੈ ਉੱਥੇ ਡੀਐਸਪੀ ਦਾ।
ਹਾਂਜੀ, ਹਾਂਜੀ।
ਤੇ ਇੱਕ ਉਧਰ ਫੌਜੀ ਨੂੰ ਪਾਉਣੀ ਆ।
ਠੀਕ ਆ ਜੀ, ਪਾ ਦਿੰਨੇ ਜੀ, ਪਾ ਦਿੰਨੇ ਆ।
ਮੈਂ ਨਾ ਨੰਬਰ ਦੇਣਾ ਤੈਨੂੰ।
ਠੀਕ ਆ ਬਾਪੂ ਜੀ, ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ। ਆ ਵੇਖ ਲਓ ਕੇਰਾਂ ਹਨਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੜੈਚ ਵੇਖੋ, ਉਹਨਾਂ ਨੇ ਜਥੇਬੰਦੀਆਂ ਨੇ ਟੈਂਪੂ ਬਣਾਏ ਤੇ ਟਰਾਲੀਆਂ ਵੇਖੋ ਡੱਲੇਵਾਲ ਸਾਹਿਬ ਦੀ ਤੇ ਇੱਧਰ ਕੋਟ ਬੁੱਢਾ ਸਾਹਿਬ ਦੀਆਂ ਟਰਾਲੀਆਂ, ਹਰ ਇੱਕ ਹੀ ਜਥੇਬੰਦੀ ਬਾਈ ਜੀ ਸਹਿਯੋਗ ਦਿੱਤਾ ਹੈ ਜੀ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ, ਚੈਨਲ ਕਰੋ ਸਬਸਕ੍ਰਾਈਬ ਜੀ। ਧੰਨਵਾਦ।